ਜਿਵੇਂ ਤੁਸੀਂ ਨੇ ਮੇਰੇ ਤੇ ਮਾਣ ਕਰਿਆ, ਐਂ ਮੈਂ ਵੀ ਮੇਰੇ ਤੇ ਮਾਣ ਰੱਖਿਓ, ਤੁਹਾਡੇ ਹਰ ਕੰਮ 'ਚ ਖੜੂੰਗਾ, ਠੀਕ ਹੈ ਜੀ?
ਦੱਬ ਗਿਆ
ਠੀਕ ਹੈ ਜੀ।
ਆ ਲੱਡੂ ਖਵਾ ਇਹਨਾਂ ਨੂੰ ਸਾਰਿਆਂ ਨੂੰ।
ਇੱਕ ਘਰੇ ਬਾਈ ਹਾਜ਼ਰੀ ਲਵਾਇਓ, ਪਹੁੰਚਿਓ, ਠੀਕ ਹੈ? ਸਾਰੀ ਸੰਗਤ ਨੂੰ ਬੇਨਤੀ ਹੈ, ਠੀਕ ਹੈ ਬਾਈ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਵੀਰੇ?
ਹਾਂਜੀ, ਵਧੀਆ ਜੀ।
ਵੀਰੇ, ਅੱਜ ਇਕੱਠ ਰੱਖਿਆ ਗਿਆ, ਕਿਹੜੇ ਸੰਬੰਧ ਰੱਖਿਆ ਗਿਆ ਅੱਜ?
ਇਹ ਬਾਈ ਆਪਣਾ ਗੁਰਬਿਆਸ ਸਰਪੰਚੀ ਦੀ ਇਲੈਕਸ਼ਨ ਲੜ ਰਹੇ ਨੇ, ਉਹਦੇ ਬੇਸ ਤੇ ਆਪਣੇ ਸਾਰੇ ਵਰਕਰਾਂ ਨੇ ਮਤਲਬ ਇਹ ਰੱਖਿਆ ਗਿਆ, ਇਕੱਠ ਰੱਖਿਆ ਗਿਆ।
ਹਾਂਜੀ। ਠੀਕ ਹੈ, ਤੁਸੀਂ ਸਮਰਥਨ ਕਰ ਰਹੇ ਹੋ?
ਹਾਂਜੀ ਹਾਂਜੀ, ਵਧੀਆ ਡਟ ਕੇ।
ਠੀਕ ਹੈ। ਹਾਂਜੀ।
ਪਹਿਲਾਂ ਤਾਂ ਸਾਰੇ ਪੱਤਰਕਾਰ ਭਾਈਚਾਰਾ ਦੇ ਤੁਹਾਡਾ ਸਤਿ ਸ੍ਰੀ ਅਕਾਲ ਜੀ ਤੁਹਾਨੂੰ, ਬਾਕੀ ਸਾਰੇ ਪਿੰਡ ਵਾਸੀਆਂ ਦਾ ਤੇ ਫੈਕਟਰੀ 'ਚ ਲੱਗੇ ਮੁਲਾਜ਼ਮਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ। ਬਾਕੀ ਸਾਰਾ ਪਿੰਡ, ਸਾਰਾ ਨਗਰ ਮੇਰਾ ਪੂਰਾ ਸਾਥ ਦੇ ਰਿਹਾ। ਮੈਂ ਸਾਰੇ ਨਗਰ ਨੂੰ ਬੇਨਤੀ ਕਰਦਾ ਜੱਚ ਕੇ ਸਾਥ ਦਿਓ, ਵਧੀਆ ਆਪਾਂ ਵਧੀਆ ਤਰੀਕੇ ਨਾਲ, ਢੰਗ ਨਾਲ, ਇਮਾਨਦਾਰੀ ਨਾਲ ਕੰਮ ਕਰਾਂਗੇ।
ਠੀਕ ਹੈ ਜੀ। ਹਾਂਜੀ ਬਾਈ ਜੀ।
ਗੁਰ ਗੁਰਬਿਆਸ ਸਿੰਘ ਬਿਆਸੀ ਦਾ ਅਸੀਂ ਸਾਥ ਦੇ ਰਹੇ ਹਾਂ, ਸਮਰਥਨ ਦੇ ਰਹੇ ਹਾਂ, ਡਟ ਕੇ ਖੜੇ ਇਹਦੇ ਨਾਲ, ਵੋਟ ਤੇ ਸਪੋਰਟ ਇਹਦੇ ਨਾਲ ਹੈਗੀ।
ਹਾਂਜੀ ਬਾਈ।
ਬਸ ਇਹੀ ਕਹਿਣਾ ਚਾਹੁੰਦਾ ਜੀ ਅਸੀਂ ਸਰਪੰਚ ਦੇ ਸਾਰੇ ਪਿੰਡ ਪਿੰਡ ਵਾਲਿਆਂ ਨੂੰ ਵੀ ਸਾਰੇ ਇਹਦਾ ਸਾਥ ਦੇਣ, ਵਧੀਆ ਕੰਮ ਕਰਨ ਇਹ, ਇਹਨਾਂ ਨੂੰ ਮੌਕਾ ਦਿੱਤਾ ਜਾਵੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਥੋੜ੍ਹਾ ਜਿਹਾ ਹੈਗਾ ਬੋਲਣਾ? ਹਾਂਜੀ ਬਾਈ।
ਹਾਂਜੀ, ਵੋਟ ਵੀ ਪਾਵਾਂਗੇ, ਸਪੋਰਟ ਵੀ ਕਰਾਂਗੇ।
ਹਾਂਜੀ।
ਪਾਵਾਂਗੇ ਜੀ, ਪਾਵਾਂਗੇ।
ਪਾਉਂਗੇ ਜੀ?
ਹਾਂਜੀ ਹਾਂਜੀ, ਵੋਟ ਪਾਵਾਂਗੇ।
ਹਾਂਜੀ। ਸੋ ਦਰਸ਼ਕੋ, ਤੁਸੀਂ ਦੇਖਿਆ ਲਾਈਵ ਸਾਰੀ ਗੱਲਬਾਤ ਤੁਹਾਨੂੰ ਦਿਖਾਈ। ਗੁਰਬਿਆਸ ਸਿੰਘ ਬਿਆਸੀ ਦਾ ਜਿਹੜਾ ਇਕੱਠ ਰੱਖਿਆ ਗਿਆ ਸੀਗਾ ਸ਼ਰਾਬ ਫੈਕਟਰੀ ਦੇ ਮੁਲਾਜ਼ਮਾਂ ਦੇ ਵੱਲੋਂ, ਸੋ ਉਹਨਾਂ ਨੇ ਆਪਣਾ ਜਿਹੜਾ ਇਕੱਠ ਹੈ ਸਾਰਾ ਉਹ ਦਿਖਾਇਆ ਤੇ ਉਹਦੇ ਵਿੱਚ ਜਿਹੜਾ ਸਮਰਥਨ ਹੈਗਾ ਉਹ ਗੁਰਬਿਆਸ ਸਿੰਘ ਬਿਆਸੀ ਜੀ ਨੂੰ ਦਿੱਤਾ ਹੈਗਾ। ਸੋ ਉਹਨਾਂ ਨੂੰ ਬਹੁਮਤ ਦਿੱਤੀ ਹੈ ਵੀ ਅਸੀਂ ਸਾਡੇ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਸਪੋਰਟ ਕਰਾਂਗੇ। ਸੋ ਸਾਰਾ ਕੁਝ ਲਾਈਵ ਤੁਹਾਨੂੰ ਦਿਖਾ ਰਿਹਾ ਹੈ। ਗੁਰਬਿਆਸ ਜੀ, ਕੀ ਲੱਗਦਾ ਹੈਗਾ, ਇਲੈਕਸ਼ਨ ਜ਼ਿਆਦਾ ਟਫ ਤਾਂ ਨਹੀਂ ਲੱਗ ਰਹੀ?
ਨਹੀਂ ਜੀ, ਜਿਵੇਂ ਐ ਐਡੇ ਐਡੇ ਸਹਿਯੋਗ ਮਿਲਣ ਜਦੋਂ ਕੋਈ ਇਲੈਕਸ਼ਨ ਟੱਫ ਨਹੀਂ ਹੁੰਦੀ। ਜਦੋਂ ਸਾਰੇ ਪਿੰਡ ਨੂੰ, ਸਾਰੇ ਪਿੰਡ ਤੇ ਮੈਨੂੰ ਮਾਣ ਹੈ, ਮੇਰੇ ਨਗਰ ਨੂੰ ਮੇਰੇ ਉੱਤੇ ਵੀ ਮਾਣ ਆ ਵੀ ਹਾਂ ਕੁਛ ਕਰਕੇ ਦਿਖਾਊਗਾ। ਬੈਕਗ੍ਰਾਉਂਡ ਤੋਂ ਸਾਰਾ ਪਰਿਵਾਰ ਇਮਾਨਦਾਰੀ ਤੇ ਇਮਾਨਦਾਰੀ ਤੇ ਹੀ ਰਹਿਣਾ, ਕੁਛ ਨਹੀਂ ਲੈ ਕੇ ਜਾਣਾ ਜੀ ਸੰਸਾਰ ਤੋਂ। ਉਹਦੀ ਲਾਠੀ ਕੇਰਾਂ ਚੱਲ ਜਾਂਦੀ ਹੈ, ਸਾਰਾ ਕੁਝ ਨਿਕਲ ਜਾਂਦਾ, ਚੋਰੀਆਂ ਠੱਗੀਆਂ 'ਚ ਕੁਛ ਨਹੀਂ ਪਿਆ। ਇਮਾਨਦਾਰੀ ਨਾਲ ਕੰਮ ਕਰਾਂਗੇ, ਸਾਰਿਆਂ ਦੇ ਕੰਮ ਆਵਾਂਗੇ।
ਠੀਕ ਹੈ ਜੀ।
ਬੋਲੇ ਸੋ ਨਿਹਾਲ।
ਇੰਨਾ ਪਿਆਰ ਦੇਣ ਲਈ ਸਾਰਿਆਂ ਦਾ ਧੰਨਵਾਦ। ਜਿਵੇਂ ਤੁਸੀਂ ਨੇ ਮੇਰੇ ਤੇ ਮਾਣ ਕਰਿਆ, ਐਂ ਮੈਂ ਵੀ ਮੇਰੇ ਤੇ ਮਾਣ ਰੱਖਿਓ, ਤੁਹਾਡੇ ਹਰ ਕੰਮ 'ਚ ਖੜੂੰਗਾ, ਠੀਕ ਹੈ ਜੀ?
ਲਿਓ ਤਾਂ ਦੱਬ ਗਿਆ।
ਠੀਕ ਹੈ ਜੀ,
ਨਾਲ ਹੈ ਬਾਈ, ਠੀਕ ਹੈ।
ਜੱਜ ਕੇ ਸਾਥ ਦਿਓ ਬਾਈ, ਉਹ ਵੀ ਸਾਥ ਤੁਹਾਡਾ ਮੈਂ ਦੇਣਾ, ਠੀਕ ਹੈ ਜੀ? ਧੰਨਵਾਦ ਜੀ ਸਾਰੇ ਸੰਗਤ ਦਾ।
ਆ ਲੱਡੂ ਖਵਾ ਇਹਨਾਂ ਨੂੰ ਸਾਰਿਆਂ ਨੂੰ, ਲਿਆ ਚੱਕ।
ਠੀਕ ਹੈ, ਇੱਕ ਘਰੇ ਬਾਈ ਹਾਜ਼ਰੀ ਲਵਾਇਓ, ਪਹੁੰਚਿਓ, ਠੀਕ ਹੈ? ਸਾਰੇ ਸੰਗਤ ਨੂੰ ਬੇਨਤੀ ਹੈ, ਠੀਕ ਹੈ ਬਾਈ?
ਵਧਾਈਆਂ ਭਾਈ ਤੈਨੂੰ।
ਵਧਾਈਆਂ ਚਾਚਾ ਜੀ ਤੈਨੂੰ।
ਬਾਬਾ ਜੀ ਲੈ ਲਿਓ ਭਾਈ ਸਾਰੇ ਓਏ, ਦੇਖ ਕੇ ਮੋੜੇ ਕੀ ਕਰਦੇ ਭਾਈ? ਹੈਲੋ, ਕੀ ਕੀ ਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਹੈ ਜੀ, ਧੰਨਵਾਦ ਜੀ। ਹਾਂ ਜੈ।
ਆਹੋ ਠੀਕ ਹੈ, ਤੁਹਾਡੀ ਜਿੱਤ ਪੱਕੀ ਹੈ। ਤੈਨੂੰ ਪਤਾ ਤੇ ਆਪਾਂ।
ਹੁਣ ਤਾਂ ਆਪਾਂ ਆਈ ਜਾਵਾਂਗੇ।